ਸ- ਸਤਿ ਸ਼੍ਰੀ ਅਕਾਲ ਜੀ, Sonam Bajwa ਜੀ ਗੱਲ ਕਰ ਰਹੇ?
ਜੀ।
ਅਹ ਗਗਨ ਗੱਲ ਕਰ ਰਿਹਾ ਡੇਲੀ ਪੋਸਟ ਤੋਂ। ਤੁਹਾਡੀ ਟੀਮ ਇੱਥੇ ਪਹੁੰਚੀ ਹੈ, ਬਹੁਤ ਧੰਨਵਾਦ, ਤੁਸੀਂ ਫਿਕਰਮੰਦ ਹੋ ਪੰਜਾਬ ਦੇ ਲਈ।
ਅਹ ਮੈਂ ਐਕਚੁਅਲੀ ਚ ਬਹੁਤ ਥੈਂਕਫੁਲ ਹਾਂ ਪੂਰੇ ਪੰਜਾਬ ਦਾ, ਸਾਰੇ ਲੋਕਾਂ ਦਾ, ਤੁਹਾਡੇ ਸਾਰਿਆਂ ਦਾ ਐਕਚੁਅਲੀ, ਕਿ ਬੰਬੇ 'ਚ ਬੈਠ ਕੇ ਜਾਂ ਅਸੀਂ ਦੂਜੇ ਸ਼ਹਿਰਾਂ 'ਚ ਬੈਠ ਕੇ ਐਕਚੁਅਲ ਰੀਅਲ ਸਿਨੈਰੀਓ ਦੇਖ ਸਕਦੇ ਹਾਂ ਵੀ ਕੀ ਹੋ ਰਿਹਾ। ਤਾਂ ਮੈਂ ਆਪਣੇ ਵੱਲੋਂ ਜੋ ਵੀ ਕਰ ਸਕਦੀ ਹਾਂ ਕਰ ਰਹੀ ਹਾਂ ਔਰ ਅੱਗੇ ਵੀ ਕਰਦੀ ਰਹੂੰਗੀ। ਗਵਰਨਮੈਂਟ ਵੱਲੋਂ ਸਾਰੇ ਲੋਕਾਂ ਨੂੰ ਇੱਕ you know ਜੋ ਵੀ ਲੋਕ ਸਫਰ ਕਰ ਰਹੇ ਉਹਨਾਂ ਨੂੰ ਇੱਕ ਥੋੜੀ ਮਦਦ ਕਿਸੇ ਵੀ ਤਰ੍ਹਾਂ ਦੀ you know ਹੋਵੇ, ਬਟ ਅਸੀਂ ਸਾਰੇ ਜਣੇ ਹੈਗੇ ਆ ਨਾਲ, ਪੰਜਾਬ ਦੇ ਨਾਲ ਆ, ਐਂਡ ਜੋ ਵੀ ਕਰ ਸਕਦੇ ਆ, you know in whatever capacity, ਉਹ ਅਸੀਂ ਕਰਾਂਗੇ। ਮੈਂ ਤਾਂ ਪ੍ਰਿਪੇਅਰ ਹਾਂ ਔਰ ਜਿੱਥੋਂ ਤੱਕ ਹੋ ਸਕੂਗਾ, not just today but ਹਮੇਸ਼ਾ ਮੈਂ ਪੰਜਾਬ ਦੇ ਨਾਲ ਆ।
ਨਾਲ ਉਹਨਾਂ ਨੇ ਤੁਹਾਡੇ ਨਾਲ ਹੁਣ ਗੱਲ ਕੀਤੀ, ਜੋ ਕੰਸਰਨ ਉਹਨਾਂ ਨੇ ਸ਼ੋਅ ਕੀਤਾ, ਤੇ ਉਹ ਕੰਸਰਨ ਜਦੋਂ ਉਹਨਾਂ ਦੀ ਟੀਮ ਜਾਂ ਉਹ ਆਪ ਗਰਾਊਂਡ ਜ਼ੀਰੋ ਤੇ ਨਹੀਂ ਦੇਖਦੇ ਤਾਂ ਤੱਕ ਉਹ ਉਹ ਪੈਸਾ ਉਹ ਦਿੱਤਾ ਹੋਇਆ ਦਸਵੰਦ ਮਹਿਸੂਸ ਨਹੀਂ ਹੋ ਸਕਦਾ। ਸੋ ਇਸ ਕਰਕੇ ਮੈਂ ਅੱਜ ਬਾਈ ਨਾਲ ਇਹਨਾਂ ਨੇ ਕੱਲ ਰਾਤ ਗੱਲ ਹੋਈ ਤੇ ਸਵੇਰੇ ਸਵੇਰੇ ਸਵੇਰ ਦੇ ਆਏ ਹੋਏ ਨੇ, ਤਾਂ ਮੈਂ ਫੀਲਡ 'ਚ ਸੀਗਾ ਤੇ ਅੱਜ ਸਾਨੂੰ ਸ਼ਾਮ ਹੋ ਗਈ ਪਹੁੰਚਦੇ, ਤੇ ਅਸੀਂ ਉਹੀਓ ਪਰਿਵਾਰਾਂ ਦੇ ਵਿੱਚ ਘਰ ਵਿਜ਼ਿਟ ਕਰ ਰਹੇ ਹਾਂ ਕਿ ਜਿਨ੍ਹਾਂ ਦਾ ਸਾਰਾ ਕੁਝ ਹੀ ਕੋਠੇ ਵੀ ਢਹਿ ਚੁੱਕੇ ਨੇ।
ਕੋਈ ਵੀ ਦੇਖਦਾ ਹੈ ਬਾਹਰ ਦਾ ਪੰਜਾਬ ਦਾ ਬੰਦਾ, ਇੱਕ ਵਾਰੀ ਅੱਖਾਂ ਭਰ ਜਾਂਦੀਆਂ ਨੇ। ਸੋ ਅ, ਸੋਨਮ ਜੀ ਜਾਂ ਜੋ ਵੀ ਆਪਾਂ ਕਰ ਸਕਦੇ ਹਾਂ, ਹੈਨਾ, ਜਿੱਦਾਂ ਵੀ ਜਿਸ ਤਰੀਕੇ ਨਾਲ ਹੈਲਪ ਹੋ ਸਕਦੀ ਹੈ। ਸੋ ਅੱਜ ਗਰਾਊਂਡ ਤੇ ਹਾਂ। ਸੋ ਅੱਗੇ ਭਾਜੀ ਹੋਰੇ ਗਲੋਬਲ ਸਿੱਖ ਵਾਲੇ ਅਮਨਪ੍ਰੀਤ ਭਾਜੀ ਸਾਡੇ ਨਾਲ ਨੇ। ਸੋ ਜਿੱਦਾਂ ਚੀਜ਼ਾਂ ਹੁੰਦੀਆਂ ਨੇ, ਪ੍ਰੋਸੀਡ ਕਰਾਂਗੇ ਇਹਨਾਂ ਦੇ ਥਰੂ।
ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ। ਇਸ ਵੇਲੇ ਦੀਨਾਨਗਰ ਦੇ ਪਿੰਡ ਜੈਨਪੁਰ ਦੇ ਵਿੱਚ ਖੜਾ, ਧਿਆਨ ਨਾਲ ਦੇਖੋ, ਇੱਥੇ ਟੀਮ Sonam Bajwa ਤੋਂ ਲਾਡੀ ਚੀਮਾ ਔਰ ਨੇਹਾ ਪਹੁੰਚੇ ਹੋਏ ਨੇ। Sonam Bajwa ਹੋਰਾਂ ਨੇ ਭੇਜੇ ਨੇ ਮਦਦ ਦੇ ਲਈ ਔਰ ਰਾਹ ਦੇ ਵਿੱਚ ਇੰਨਾ ਜ਼ਿਆਦਾ ਪਾਣੀ ਹੈ ਕਿ ਇਸ ਤੋਂ ਅੱਗੇ ਗੱਡੀ ਨਹੀਂ ਜਾ ਰਹੀ। ਹੋਰ ਜਿਹੜੀ ਮਦਦ ਮੰਗਾਈ ਗਈ ਹੈ ਗਲੋਬਲ ਸਿੱਖਸ ਦੇ ਵ- ਵ- ਵੱਲੋਂ ਔਰ ਅਮਨਪ੍ਰੀਤ ਹੋਰੀ ਵੀ ਨਾਲ ਮੌਜੂਦ ਨੇ। ਅ, ਬਾਈ ਜੀ, ਖਾਸ ਤੌਰ ਤੇ ਪਹੁੰਚੇ ਹੋ, Sonam Bajwa ਹੋਰਾਂ ਨੇ ਭੇਜਿਆ, ਬਹੁਤ ਫਿਕਰਮੰਦ ਨੇ ਪੰਜਾਬ ਦੇ ਲਈ।
ਜੀ ਵੀਰੇ, ਬਿਲਕੁਲ, ਅ, ਸਾਨੂੰ ਕਾਫੀ ਦਿਨਾਂ ਤੋਂ ਕਹਿ ਰਹੇ ਸੀਗੇ। ਸੋ ਉਸ ਤੋਂ ਬਾਅਦ ਬਾਈ ਅ, ਅਮਰਪ੍ਰੀਤ ਉਹਨਾਂ ਨਾਲ ਸਾਡਾ ਰਾਬਤਾ ਹੋਇਆ। ਸੋ ਅੱਜ ਅਸੀਂ ਫਾਈਨਲੀ ਆਪ ਇੱਥੇ ਆਏ ਆਂਗੇ ਤੇ ਜਿੰਨਾ ਵੀ ਜੋ ਵੀ ਬੈਸਟ ਪੋਸੀਬਲ ਹੋ ਸਕਦਾ ਉਹ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਮੈਂ ਅ, ਮੈਨੂੰ ਕਾਲ ਵੀ ਉਹਨਾਂ ਦੀ ਆ ਰਹੀ ਸੀ, ਮੈਂ ਉਹਨਾਂ ਨੂੰ ਵੀ ਲਾਈਨ ਤੇ ਲੈ ਲੈਣਾ।
ਜੀ ਜੀ।
ਹਾਂਜੀ। ਹੈਲੋ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਜੀ, Sonam Bajwa ਜੀ ਗੱਲ ਕਰ ਰਹੇ?
ਹਾਂਜੀ, ਹੈਲੋ ਜੀ।
ਅਹ ਗਗਨ ਗੱਲ ਕਰ ਰਿਹਾ ਡੇਲੀ ਪੋਸਟ ਤੋਂ। ਤੁਹਾਡੀ ਟੀਮ ਇੱਥੇ ਪਹੁੰਚੀ ਹੈ, ਬਹੁਤ ਧੰਨਵਾਦ, ਤੁਸੀਂ ਫਿਕਰਮੰਦ ਹੋ ਪੰਜਾਬ ਦੇ ਲਈ ਔਰ ਹਾਲਾਤ ਤੁਹਾਨੂੰ ਇਹਨਾਂ ਨੇ ਦੱਸੇ ਵੀ ਹੋਣਗੇ, ਤੁਸੀਂ ਦੇਖੋਗੇ ਵੀ ਬਹੁਤ ਪਾਣੀ ਹੈ ਇੱਥੇ ਆਇਆ ਹੋਇਆ।
ਜੀ ਜੀ, ਮੈਂ ਐਕਚੁਅਲੀ ਮੈਂ ਨਹੀਂ ਆ ਸਕੀ ਕਿਉਂਕਿ ਕੁਛ ਇੱਦਾਂ ਦੇ ਕਮਿਟਮੈਂਟ ਸੀਗੇ, ਲੇਕਿਨ ਅ, ਅ, ਮੈਂ ਐਕਚੁਅਲੀ ਚ ਬਹੁਤ ਥੈਂਕਫੁਲ ਹਾਂ ਪੂਰੇ ਪੰਜਾਬ ਦਾ, ਸਾਰੇ ਲੋਕਾਂ ਦਾ, ਤੁਹਾਡੇ ਸਾਰਿਆਂ ਦਾ ਐਕਚੁਅਲੀ, ਕਿ ਬੰਬੇ 'ਚ ਬੈਠ ਕੇ ਜਾਂ ਅਸੀਂ ਦੂਜੇ ਸ਼ਹਿਰਾਂ 'ਚ ਬੈਠ ਕੇ ਐਕਚੁਅਲ ਰੀਅਲ ਸਿਨੈਰੀਓ ਦੇਖ ਸਕਦੇ ਹਾਂ ਵੀ ਕੀ ਹੋ ਰਿਹਾ।
ਜੀ।
ਤਾਂ ਮੈਂ ਆਪਣੇ ਵੱਲੋਂ ਜੋ ਵੀ ਕਰ ਸਕਦੀ ਹਾਂ ਕਰ ਰਹੀ ਹਾਂ ਔਰ ਅੱਗੇ ਵੀ ਕਰਦੀ ਰਹੂੰਗੀ। So thank you so much ਕਿ ਤੁਸੀਂ ਸਾਰਿਆਂ ਨੂੰ ਐਕਚੁਅਲੀ ਇੰਨਾ ਅਵੇਅਰ ਕਰ ਰਹੇ ਹੋ ਕਿ ਕੀ ਹਾਲਾਤ ਕੀ ਨੇ ਉੱਥੇ ਇਸ ਟਾਈਮ।
ਔਰ ਪਾਣੀ ਪਾਣੀ ਇੱਥੇ ਇੱਕ ਵਾਰ ਘਟਿਆ ਸੀ, ਹੁਣ ਬਹੁਤ ਜ਼ਿਆਦਾ ਪਾਣੀ ਅ, ਛੱਡ ਦਿੱਤਾ ਗਿਆ। ਜਿਹੜੀ ਤੈਅ ਡੈਸਟੀਨੇਸ਼ਨ ਸੀਗੀ ਉੱਥੇ ਗੱਡੀ ਦਾ ਜਾਣਾ ਬਹੁਤ ਮੁਸ਼ਕਲ ਆ, ਜਿਹੜੀ ਐਸਯੂਵੀ ਦੇ ਵੱਡੇ ਪਿੱਕੇ ਹੁੰਦੇ ਨੇ, ਔਰ ਬੋਟ ਮੰਗਾਈ ਗਈ ਆ ਅਮਨਪ੍ਰੀਤ ਹੋਰਾਂ ਦੇ ਵੱਲੋਂ।
Okay okay I just hope, ਮੈਂ ਉਮੀਦ ਕਰਦੀ ਹਾਂ ਕਿ you know ਸਾਰੇ ਜਣੇ ਰਲ ਮਿਲ ਕੇ, ਇਵਨ ਫੈਕਟ ਮੈਂ ਚਾਹੂੰਗੀ ਕਿ ਇਵਨ ਗਵਰਨਮੈਂਟ ਵੱਲੋਂ ਸਾਰੇ ਲੋਕਾਂ ਨੂੰ ਇੱਕ you know ਜੋ ਵੀ ਲੋਕ ਸਫਰ ਕਰ ਰਹੇ ਉਹਨਾਂ ਨੂੰ ਇੱਕ ਥੋੜੀ ਮਦਦ ਕਿਸੇ ਵੀ ਤਰ੍ਹਾਂ ਦੀ you know ਹੋਵੇ। ਬਟ ਅਸੀਂ ਸਾਰੇ ਜਣੇ ਹੈਗੇ ਆ ਨਾਲ, ਪੰਜਾਬ ਦੇ ਨਾਲ ਆ, ਐਂਡ ਜੋ ਵੀ ਕਰ ਸਕਦੇ ਆ, you know in whatever capacity, ਉਹ ਅਸੀਂ ਕਰਾਂਗੇ। ਐਂਡ ਆਮ ਸੋ ਥੈਂਕਫੁਲ ਕਿ ਤੁਹਾਡੇ ਰਾਹੀਂ ਸਾਰਿਆਂ ਨੂੰ ਇੱਕ ਰੀਅਲ ਸਿਨੈਰੀਓ ਪਤਾ ਚੱਲ ਰਿਹਾ ਇਸ ਟਾਈਮ।
ਔਰ ਸੋਨਮ, ਇੱਕ ਆਖਰੀ ਸਵਾਲ ਹੈ ਕਿ ਜਿਸ ਤਰ੍ਹਾਂ ਰੀਹੈਬ ਜਦੋਂ ਸ਼ੁਰੂ ਹੋਏਗਾ, ਲਗਾਤਾਰ ਲੱਗੇ ਰਹੋਗੇ ਗਲੋਬਲ ਸਿੱਖਸ ਦੇ ਨਾਲ ਵੀ, ਅਮਨਪ੍ਰੀਤ ਹੋਰਾਂ ਦੇ ਨਾਲ ਵੀ, ਔਰ ਤੁਹਾਡੀ ਟੀਮ ਇੱਥੇ ਜਿਹੜੇ ਪਹੁੰਚੇ ਨੇ ਲਗਾਤਾਰ ਰਹਿਣਗੇ ਕੰਟੈਕਟ 'ਚ?
ਹਾਂਜੀ ਹਾਂਜੀ ਬਿਲਕੁਲ। ਔਰ ਅ, ਅ, ਇਹ ਸਿਰਫ ਮਤਲਬ ਹੁਣ ਦੀ ਗੱਲ ਨਹੀਂ ਆ। ਅਮਨਪ੍ਰੀਤ ਜੀ ਨੇ ਨਾ ਕਾਫੀ ਡੀਟੇਲ ਚ ਸਮਝਾਇਆ ਕਿ ਇਹ ਕੁਝ ਟਾਈਮ ਚੱਲੂਗਾ। ਮੈਂ ਉਹਨਾਂ ਦੀ ਵੀਡੀਓਜ਼ ਵੀ ਦੇਖ ਰਹੀ ਹਾਂ ਔਰ ਬਹੁਤ ਹੀ ਅਮੇਜ਼ਿੰਗ ਕੰਮ ਕਰ ਰਹੇ ਹੋ, ਤਾਂ ਉਹਨਾਂ ਨੇ ਚੰਗੀ ਤਰ੍ਹਾਂ ਐਕਸਪਲੇਨ ਕੀਤਾ ਕਿ ਇਹ ਸਿਰਫ ਹੁਣ ਤੱਕ ਦੀ ਗੱਲ ਨਹੀਂ ਆ, ਅੱਗੇ ਮਤਲਬ it's a long term thing. So ਮੈਂ ਤਾਂ ਪ੍ਰਿਪੇਅਰ ਹਾਂ ਔਰ ਜਿੱਥੋਂ ਤੱਕ ਹੋ ਸਕੂਗਾ, not just today but ਹਮੇਸ਼ਾ ਮੈਂ ਪੰਜਾਬ ਦੇ ਨਾਲ ਆ, ਪੰਜਾਬ ਮੇਰੇ ਨਾਲ ਆ। ਸੋ ਜੋ ਕੁਝ ਵੀ ਹੋ ਪਾਊਗਾ, ਔਰ ਮੈਂ ਜ਼ਿਆਦਾ ਕਹਿਣ ਚ ਨਹੀਂ, ਮੈਂ ਚਾਹੁੰਦੀ ਹਾਂ ਕਿ you know ਦਿਲੋਂ ਹਮੇਸ਼ਾ ਜੁੜੇ ਰਹੀਏ। So I'll do whatever I can to you know ਜਿਹੜੇ ਲੋਕ ਉਹਨਾਂ ਦੇ ਨਾਲ ਲਾਸਟ ਤੱਕ ਖੜੇ ਰਹਿਣਾ, ਜਦੋਂ ਤੱਕ ਐਕਚੁਅਲੀ ਚ ਹਾਲਾਤ ਪਹਿਲਾਂ ਦੀ ਤਰ੍ਹਾਂ ਨਹੀਂ ਹੋ ਜਾਂਦੇ।
ਬਹੁਤ
ਐਟਲੀਸਟ ਜੇ ਬਿਹਤਰ, ਮਤਲਬ ਬੈਟਰ ਨਹੀਂ ਹੋ ਸਕਦੇ, ਤਾਂ ਜੋ ਪਹਿਲਾਂ ਸੀਗੇ, ਜੋ ਲੋਕਾਂ ਦੀ ਚੀਜ਼ਾਂ ਸੀਗੀਆਂ, ਉੱਥੋਂ ਤੱਕ ਅਸੀਂ ਸਾਰੇ ਰਲ ਮਿਲ ਕੇ you know ਉਹਨਾਂ ਦੀ ਹੈਲਪ ਕਰੀਏ।
ਬਹੁਤ ਧੰਨਵਾਦ ਸੋਨਮ, ਔਰ ਤੁਸੀਂ ਪੰਜਾਬ ਦੀ ਧੀ ਹੋਣ ਦਾ ਫਰਜ਼ ਜਿਹੜਾ ਅਦਾ ਕਰ ਰਹੇ ਹੋ, ਬਹੁਤ ਸ਼ੁਕਰੀਆ।
Thank you ma'am.
ਔਰ ਅ, ਲਾਡੀ, ਗੱਲਬਾਤ ਕੀਤੀ ਹੈ, ਜਿਵੇਂ ਉਹ ਦਰਦ ਮਹਿਸੂਸ ਕਰਦੇ ਨੇ ਕਿ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਨੇ, ਕਿਉਂਕਿ ਅ, ਜਦੋਂ ਸਾਰੇ ਵੀਡੀਓ ਤਾਂ ਉਹਨਾਂ ਤੱਕ ਪਹੁੰਚਦੀ ਹੈ ਔਰ ਫਿਕਰਮੰਦ ਹੁੰਦਾ ਤਾਂ ਟੀਮ ਉਹਨਾਂ ਦੇ ਵੱਲੋਂ ਭੇਜੀ ਗਈ ਹੈ।
ਬਿਲਕੁਲ ਜੀ ਵੀਰੇ, ਮਤਲਬ ਬਹੁਤ ਦਿਨਾਂ ਤੋਂ ਜਦੋਂ ਤੋਂ ਇਹ ਅ, ਸਾਰਾ ਅ, ਤੁਸੀਂ ਦੇਖ ਰਹੇ ਹੋ, ਜਦੋਂ ਤੋਂ ਚੀਜ਼ਾਂ ਚੱਲ ਰਹੀਆਂ ਨੇ, ਸੋ ਉਸੇ ਦਿਨ ਤੋਂ ਉਹਨਾਂ ਦੇ ਲਗਾਤਾਰ ਫੋਨ ਕਾਲਸ ਆ ਰਹੇ ਨੇਗੇ। ਸੋ ਹਮੇਸ਼ਾ ਕੋਈ ਵੀ ਪ੍ਰੋਬਲਮ ਆਉਂਦੀ ਹੈ ਕਿਸੇ ਵੀ ਚੀਜ਼ ਨੂੰ ਲੈ ਕੇ, ਕਿਉਂਕਿ ਇੱਕ ਪੰਜਾਬੀ ਹੋਣ ਦੇ ਨਾਤੇ ਤੋਂ ਇਸ ਚੀਜ਼ ਨੂੰ ਅ, ਹਮੇਸ਼ਾ ਇੱਕ ਦਰਦ ਨੂੰ ਮਹਿਸੂਸ ਕਰਦੇ ਨੇ, ਕਿਉਂਕਿ ਬੇਸਿਕਲੀ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਬਹੁਤ ਵੱਡਾ ਕੀਤਾ ਤੇ ਜੇ ਇਸ ਟਾਈਮ ਦੇ ਉੱਤੇ ਕੋਈ ਪੰਜਾਬ ਦੇ ਨਾਲ ਨਹੀਂ ਖੜੂਗਾ ਤਾਂ ਉਹ ਚੀਜ਼ ਦੀ ਪੋਸੀਬਿਲਿਟੀ ਹੈ ਨਹੀਂ ਗੀ ਮੈਨੂੰ ਲੱਗਦਾ। ਹਾਂਜੀ।
ਔਰ ਔਰ ਕਿਸ ਤਰ੍ਹਾਂ ਦਾ ਰੋਡ ਮੈਪ ਕੀ ਹੈਗਾ ਵਾ ਅਮਨਪ੍ਰੀਤ ਹੋਰੀ ਬਈ, ਕੀ ਕਿਸ ਤਰ੍ਹਾਂ ਸੰਪਰਕ ਦੇ ਵਿੱਚ ਹੋਇਆ ਤੇ ਹੁਣ ਕੀ ਰੋਡ ਮੈਪ ਕੀ ਹੈਗਾ? ਅੱਜ ਕਿੱਥੇ ਚੱਲੇ ਸੀ, ਆਪਾਂ ਨੂੰ ਰੁਕਣਾ ਪੈ ਗਿਆ, ਪਾਣੀ ਕਹਿੰਦੇ ਗਲ ਤੱਕ ਆ ਜਾਂਦਾ ਅੱਗੇ ਜਾ ਕੇ।
ਜੀ ਬਾਈ, ਮਤਲਬ ਅਸੀਂ ਪਹਿਲਾਂ ਇੱਥੋਂ ਇਲਾਕੇ ਚੋਂ ਹੋ ਕੇ ਗਏ ਆ, ਇਹਨਾਂ ਨੇ ਦੇਖਿਆ ਕਿ ਗਰਾਊਂਡ ਲੈਵਲ ਦੇ ਉੱਤੇ, ਕਿਉਂਕਿ ਸੋਨਮ ਜੀ ਇਹਨਾਂ ਦਾ ਕੱਲ ਰਾਤ ਮੇਰੇ ਨਾਲ ਉਹਨਾਂ ਨਾਲ ਗੱਲ ਹੋ ਰਹੀ ਸੀ, ਸੋ ਉਸ ਤੋਂ ਬਾਅਦ ਇਹਨਾਂ ਨਾਲ ਕੰਟੈਕਟ ਕਰਾਇਆ ਤੇ ਮੈਂ ਇਹੀ ਜ਼ਿਕਰ ਕਰ ਰਿਹਾ ਸੀ ਕਿ ਦੇਖੋ, ਜਦੋਂ ਵੀ ਕੋਈ ਕੰਟੈਕਟ ਕਰਦਾ ਨਾ ਤਾਂ ਮੇਰਾ ਫਰਜ਼ ਹੈ ਕਿ ਉਹਨਾਂ ਨੂੰ ਗਰਾਊਂਡ ਰਿਐਲਿਟੀ ਚੈੱਕ ਕਰਾਉਣਾ। ਚਾਹਣ ਤਾਂ ਉਹ ਅੱਜ ਮੈਨੂੰ ਕਹਿਣ ਕਿ ਮੈਂ ਕਮਿਟਮੈਂਟ ਦੇਣੀ ਹੈ ਤੇ ਉਹ ਅਕਾਊਂਟ 'ਚ ਪੈਸੇ ਟ੍ਰਾਂਸਫਰ ਕਰ ਸਕਦੇ ਨੇ, ਬਟ ਜਿਹੜਾ ਇਮੋਸ਼ਨਸ ਦੇ ਨਾਲ ਉਹਨਾਂ ਨੇ ਤੁਹਾਡੇ ਨਾਲ ਹੁਣ ਗੱਲ ਕੀਤੀ, ਜੋ ਕੰਸਰਨ ਉਹਨਾਂ ਨੇ ਸ਼ੋਅ ਕੀਤਾ, ਤੇ ਉਹ ਕੰਸਰਨ ਜਦੋਂ ਉਹਨਾਂ ਦੀ ਟੀਮ ਜਾਂ ਉਹ ਆਪ ਗਰਾਊਂਡ ਜ਼ੀਰੋ ਤੇ ਨਹੀਂ ਦੇਖਦੇ ਤਾਂ ਤੱਕ ਉਹ ਉਹ ਪੈਸਾ ਉਹ ਦਿੱਤਾ ਹੋਇਆ ਦਸਵੰਧ ਮਹਿਸੂਸ ਨਹੀਂ ਹੋ ਸਕਦਾ।
ਹਾਂਜੀ ਹਾਂਜੀ।
ਸੋ ਇਸ ਕਰਕੇ ਮੈਂ ਅੱਜ ਬਾਈ ਨਾਲ ਇਹਨਾਂ ਨੇ ਕੱਲ ਰਾਤ ਗੱਲ ਹੋਈ ਤੇ ਸਵੇਰੇ ਸਵੇਰੇ ਸਵੇਰ ਦੇ ਆਏ ਹੋਏ ਨੇ, ਤਾਂ ਮੈਂ ਫੀਲਡ 'ਚ ਸੀਗਾ ਤੇ ਅੱਜ ਸਾਨੂੰ ਸ਼ਾਮ ਹੋ ਗਈ ਪਹੁੰਚਦੇ। ਤੇ ਅਸੀਂ ਉਹੀਓ ਪਰਿਵਾਰਾਂ ਦੇ ਵਿੱਚ ਘਰ ਵਿਜ਼ਿਟ ਕਰ ਰਹੇ ਹਾਂ ਕਿ ਜਿਨ੍ਹਾਂ ਦਾ ਸਾਰਾ ਕੁਝ ਹੀ, ਕੋਠੇ ਵੀ ਢਹਿ ਚੁੱਕੇ ਨੇ ਔਰ ਜਾਂ ਉਹ ਟੈਂਟਾਂ 'ਚ ਰਹਿ ਰਹੇ ਨੇ ਜਾਂ ਉਹ ਬਿਲਕੁਲ ਅਨਸੇਫ ਕੰਡੀਸ਼ਨ ਦੇ ਵਿੱਚ ਘਰ ਰਹਿ ਰਹੇ ਨੇ। ਤਾਂ ਸਾਡੀ ਕੋਸ਼ਿਸ਼ ਇਹ ਹੈ ਕਿ ਅਗਰ ਕਿਸੇ ਨੇ ਵੀ ਸਪੋਰਟ ਕਰਨੀ ਹੈ ਤੇ ਉਹ ਇਹੋ ਜਿਹੀ ਸਪੋਰਟ ਹੋਣੀ ਚਾਹੀਦੀ ਹੈ ਕਿ ਉਹ ਲੌਂਗ ਟਰਮ ਇੰਪੈਕਟ ਪਾਵੇ। ਇਹ ਨਹੀਂ ਕਿ ਵਨ ਟਾਈਮ ਅਸੀਂ ਅਗਰ ਅੱਜ ਸਪੋਰਟ ਕੀਤੀ ਤਾਂ ਉਸ ਤੋਂ ਬਾਅਦ ਛੇ ਮਹੀਨੇ ਬਾਅਦ ਉਹ ਫਿਰ ਦੁਬਾਰਾ ਮਤਲਬ ਇਸ ਤਰੀਕੇ ਨਾਲ ਖੜਾ ਕਿ ਮੈਨੂੰ ਕੋਈ ਸਪੋਰਟ ਕਰੇ। ਅਸੀਂ ਉਹਨਾਂ ਨੂੰ ਪੈਰਾਂ ਤੇ ਖੜਾ ਕਰਨਾ ਚਾਹੁੰਦੇ ਹਾਂ, ਚਾਹੇ ਉਹਨਾਂ ਦੇ ਘਰਾਂ ਦਾ ਕੰਮ ਹੈ, ਚਾਹੇ ਉਹਨਾਂ ਦੇ ਕੋਈ ਬਿਜ਼ਨੈਸਿਸ ਨੇ, ਚਾਹੇ ਜਿਵੇਂ ਆਪਾਂ ਮੱਝਾਂ ਵੰਡ ਰਹੇ ਹਾਂ, ਚਾਹੇ ਜਿਵੇਂ ਉਹਨਾਂ ਦੇ ਘਰਾਂ ਦਾ ਸਮਾਨ ਇਕੱਠਾ ਕਰ ਰਹੇ ਹਾਂ। ਸੋ ਲਾਈਕ ਇਸੇ ਤਰੀਕੇ ਦੇ ਨਾਲ ਸੋਨਮ ਜੀ ਦੀ ਟੀਮ ਦੇ ਨਾਲ ਵੀ ਮੇਰੀ ਕਾਫੀ ਡਿਟੇਲ ਡਿਸਕਸ਼ਨ ਹੋਈ ਹੈ ਤੇ ਹੁਣ ਅਸੀਂ ਅਸੈਸਮੈਂਟ ਤੋਂ ਬਾਅਦ ਜਿਵੇਂ ਉਹਨਾਂ ਦਾ ਡਿਸੀਜਨ ਹੋਏਗਾ, ਅਸੀਂ ਉਹ ਲਵਾਂਗੇ ਕਿ ਅਸੀਂ ਕਿਹੜਾ ਪ੍ਰੋਜੈਕਟ ਅੱਗੇ ਇਹਨਾਂ ਦੇ ਨਾਲ ਮਿਲ ਕੇ ਕਰਨ ਜਾ ਰਹੇ ਹਾਂ।
ਨੇਹਾ, ਤੁਸੀਂ ਨਾਲ ਰਹਿੰਦੇ ਹੋ ਟੀਮ ਦੇ ਵਿੱਚੋਂ ਤੁਸੀਂ, ਔਰ ਅਮ, ਜਿਸ ਤਰ੍ਹਾਂ ਉਹ ਗੱਲ ਕਰ ਰਹੇ ਸੀ, ਬਹੁਤ ਇਮੋਸ਼ਨ ਦੇ ਵਿੱਚ ਸੀਗੇ, ਇਮੋਸ਼ਨਲ ਹੋ ਰਹੇ ਸੀਗੇ ਜਦੋਂ ਜਦੋਂ ਗੱਲਬਾਤ ਹੋਈ ਹੈ, ਔਰ ਜਦੋਂ ਤੁਸੀਂ ਆਪ ਗਰਾਊਂਡ ਤੇ ਆ ਕੇ ਹਾਲਾਤ ਦੇਖ ਰਹੇ ਹੋ, ਕਿੱਦਾਂ ਮਹਿਸੂਸ ਕਰ ਰਹੇ ਹੋ ਪੰਜਾਬ ਦੇ ਲਈ?
ਮਹਿਸੂਸ ਤਾਂ ਇਦਾਂ ਕਿ ਤੁਸੀਂ ਇਹਨੂੰ ਦੱਸ ਨਹੀਂ ਸਕਦੇ, ਹੈ ਨਾ? ਕੋਈ ਵੀ ਦੇਖਦਾ ਹੈ ਬਾਹਰ ਦਾ, ਪੰਜਾਬ ਦਾ ਬੰਦਾ, ਇੱਕ ਵਾਰੀ ਅੱਖਾਂ ਭਰ ਜਾਂਦੀਆਂ ਨੇ। ਸੋ ਅ, ਸੋਨਮ ਜੀ ਜਾਂ ਜੋ ਵੀ ਆਪਾਂ ਕਰ ਸਕਦੇ ਹਾਂ, ਹੈ ਨਾ, ਜਿੱਦਾਂ ਵੀ ਜਿਸ ਤਰੀਕੇ ਨਾਲ ਹੈਲਪ ਹੋ ਸਕਦੀ ਹੈ। ਸੋ ਅੱਜ ਗਰਾਊਂਡ ਤੇ ਹਾਂ, ਸੋ ਅੱਗੇ ਭਾਜੀ ਹੋਰੇ ਗਲੋਬਲ ਸਿੱਖ ਵਾਲੇ ਅਮਨਪ੍ਰੀਤ ਭਾਜੀ ਸਾਡੇ ਨਾਲ ਨੇ। ਸੋ ਜਿੱਦਾਂ ਚੀਜ਼ਾਂ ਹੁੰਦੀਆਂ ਨੇ, ਪ੍ਰੋਸੀਡ ਕਰਾਂਗੇ ਇਹਨਾਂ ਦੇ ਥਰੂ, ਬਾਕੀ ਜੋ ਵੀ ਹੈ।
ਬਾਈ, ਜਦੋਂ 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 ਗੱਲਬਾਤ ਹੋਈ ਸੀ ਪਹਿਲੀ, ਜਦੋਂ ਗੱਲ ਹੋਈ ਹੈ ਸੋਨਮ ਹੋਰਾਂ ਦੇ ਨਾਲ, ਜਦੋਂ ਸਾਰਾ ਰਾਬਤਾ ਹੋਇਆ, ਕੀ ਮਨ ਦੇ ਵਿੱਚ ਖਿਆਲ ਕੀ ਸੀ ਸੋਨਮ ਹੋਰਾਂ ਦੇ?
ਵੀ ਬਹੁਤ ਜ਼ਿਆਦਾ ਇਮੋਸ਼ਨਲ ਸੀਗੇ, ਮਤਲਬ ਹਰ ਬੰਦੇ ਨੂੰ ਲੈ ਕੇ ਜਦੋਂ ਵੀ ਉਹ ਉਹਨਾਂ ਕੋਲੇ ਵੀਡੀਓਜ਼ ਪਹੁੰਚਦੀਆਂ ਨੇ, ਜਦੋਂ ਵੀ ਉਹ ਦੇਖਦੇ ਨੇ, ਤਾਂ ਉਹ ਬਹੁਤ ਜ਼ਿਆਦਾ, ਮੈਨੂੰ ਲੱਗਦਾ ਕੁੜੀਆਂ ਵੈਸੇ ਵੀ ਇਮੋਸ਼ਨਲ ਹੁੰਦੀਆਂ ਨੇ, ਪਰ ਉਹ ਪੰਜਾਬ ਦੇ ਲਈ ਹਮੇਸ਼ਾ ਇਮੋਸ਼ਨਲ ਨੇ, ਤਾਂ ਬਹੁਤ ਜ਼ਿਆਦਾ ਦਰਦ ਸੀਗਾ ਉਹਨਾਂ ਦੇ ਅੰਦਰ ਕਿ ਮੈਨੂੰ ਇਹ ਨਹੀਂ ਸਮਝ ਆ ਰਿਹਾ ਕਿ ਮੈਂ ਕਿਹੜੇ ਤਰੀਕੇ ਇਸ ਚੀਜ਼ ਨੂੰ ਰੂਟ ਕਰਾਂ। ਅ, ਕਈ ਵਾਰ ਇਹ ਹੁੰਦਾ ਕਿ ਤੁਹਾਡੇ ਹਾਲਾਤ, ਤੁਹਾਡੀਆਂ ਕਮਿਟਮੈਂਟਸ ਉੱਦਾਂ ਹੁੰਦੀਆਂ, ਤੁਸੀਂ ਆਪ ਗਰਾਊਂਡ ਤੇ ਨਹੀਂ ਪਹੁੰਚ ਸਕਦੇ, ਬਟ ਉਹ ਇੱਕ ਚੀਜ਼ ਹਮੇਸ਼ਾ ਉਹਨਾਂ ਦੇ ਦਿਲ 'ਚ ਚੱਲਦੀ ਰਹਿੰਦੀ ਹੈ ਕਿ ਕੋਈ ਵੀ ਤੁਸੀਂ ਇੱਕ ਬੈਸਟ ਵੇ ਲੱਭੋ ਇਸ ਚੀਜ਼ ਦੇ ਲਈ ਕਿ ਅਸੀਂ ਕਿੱਦਾਂ ਬੈਸਟ ਵੇ ਜਾ ਕੇ ਹੈਲਪ ਕਰ ਸਕਦੇ ਹਾਂ, ਤਾਂ ਕਿ ਜਿਹੜੀ ਸਾਡੀ ਹੈਲਪ ਹੈ ਉਹ ਵੀ ਸਹੀ ਤਰੀਕੇ ਨਾਲ ਲੋਕਾਂ ਤੱਕ ਪਹੁੰਚ ਸਕੇ। ਫਿਰ ਅਸੀਂ ਅ, ਬਾਈ ਹੁਣਾਂ ਨੂੰ, ਅਮਰਪ੍ਰੀਤ ਉਹਨਾਂ ਨੂੰ ਫਾਈਂਡ ਆਊਟ ਕੀਤਾ ਤੇ ਸੋ ਅੱਗੇ ਅਸੀਂ ਉਮੀਦ ਕਰਦੇ ਹਾਂ ਕਿ ਜੋ ਵੀ ਬੈਸਟ ਕਰ ਸਕਦੇ ਹਾਂ, ਲਾਈਕ ਚਾਹੇ ਉਹ ਫੈਮਲੀਜ਼ ਅਡਾਪਟ ਕਰਨਾ ਹੋਵੇ, ਚਾਹੇ ਉਹ ਘਰ ਬਣਾਉਣਾ ਹੋਵੇ, ਸੋ ਜੋ ਵੀ ਸਾਡੇ ਤੋਂ ਬੈਸਟ ਹੋਏਗਾ ਅਸੀਂ ਕਰਾਂਗੇ।
ਤਾਂ ਬਿਲਕੁਲ ਟੀਮ ਸੋਨਮ ਤੋਂ ਪਹੁੰਚੇ ਸੀ ਲਾਡੀ ਚੀਮਾ ਔਰ ਨਾਲ ਦੀ ਨਾਲ ਨੇਹਾ, ਔਰ Sonam Bajwa ਹੋਰਾਂ ਦੇ ਨਾਲ ਵੀ ਗੱਲਬਾਤ ਹੋਈ ਹੈ ਔਰ ਜ਼ਿਕਰ ਕੀਤਾ, ਬਹੁਤ ਫਿਕਰਮੰਦ ਨਜ਼ਰ ਆਏ ਨੇ, ਇਮੋਸ਼ਨਲ ਹੋਏ ਨੇ ਕਿ ਮੈਂ ਪੰਜਾਬ ਦੇ ਲਈ ਜੋ ਕੁਝ ਵੀ ਕਰ ਸਕਦੀ ਹੋਈ ਤਾਂ ਮੈਂ ਜ਼ਰੂਰ ਕਰਾਂਗੀ। ਤਾਂ ਇਹ ਤਸਵੀਰ ਹੈ, ਜੈਨਪੁਰ ਪਿੰਡ ਹੈ, ਇਹ ਜ਼ਿਲ੍ਹਾ ਗੁਰਦਾਸਪੁਰ ਦੀਨਾਨਗਰ ਦੇ ਵਿੱਚ ਪੈਂਦਾ। ਤਾਂ ਤੁਸੀਂ ਹਾਲਾਤ ਦੇਖੋ ਕਿ ਪਾਣੀ ਬਹੁਤ ਚੜ ਚੁੱਕਾ ਹੈ ਔਰ ਪਾਣੀ ਪਹਿਲਾਂ ਘੱਟ ਸੀ, ਹੁਣ ਲਗਾਤਾਰ।